ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਕੱਲ ਨੂੰ ਦਸਵੀਂ ਦਾ ਪਾਵਨ ਪਵਿੱਤਰ ਦਿਹਾੜਾ ਹੈ ਔਰ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਦਸਵੀਂ ਦੇ ਪਾਵਨ ਪਵਿੱਤਰ ਦਿਹਾੜੇ ਤੇ ਸਾਰਿਆਂ ਨੇ ਹਾਜ਼ਰੀ ਲਵਾਉਣ ਦੀ ਕਿਰਪਾਲਤਾ ਕਰਨੀ। ਚਾਰ ਅਖੰਡ ਪਾਠ ਸੰਗਤਾਂ ਵੱਲੋਂ ਪ੍ਰਕਾਸ਼ ਕਰਵਾਏ ਗਏ ਨੇ ਔਰ ਚਾਰ ਅਖੰਡ ਪਾਠਾਂ ਦੇ ਭੋਗ ਪਾਏ ਜਾਣਗੇ। ਕਥਾ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਜਾਏਗਾ। ਸੋ ਲਾਹਾ ਉਠਾਉਂਦੇ ਹੋਏ ਜੋ ਸਤਿਗੁਰਾਂ ਦੇ ਬਚਨ ਹਨ ਤੇ ਉਹਨਾਂ ਨੂੰ ਪੂਰੇ ਕਰਦੇ ਹੋਏ ਸਾਰੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਕੇ ਦਸਵੀਂ ਦੇ ਉੱਤੇ ਆ ਕੇ ਮੱਥਾ ਟੇਕ ਜਾਇਆ ਕਰੋ, ਇਹ ਵੀ ਤੁਹਾਨੂੰ ਬਹੁਤ ਜ਼ਿਆਦਾ ਪੁੰਨ ਮਿਲੂਗਾ। ਸੰਕੋਚ ਨਹੀਂ ਕਰਨੀ ਚਾਹੀਦੀ। ਇੱਕ ਦਿਨ ਕੰਮ ਛੱਡ ਦੇਣਾ ਚਾਹੀਦਾ ਪਰਮਾਤਮਾ ਦੇ ਨਾਂ ਦੇ ਉੱਤੇ। ਛੱਡ ਕੇ ਆ ਕੇ ਮੱਥਾ ਟੇਕੋ ਦਸਾਂ ਪਾਤਸ਼ਾਹਾਂ ਸ਼ੁਰੂ ਗਿਆਰ੍ਹਵੀਂ ਪਾਤਸ਼ਾਹੀ। ਪੁੰਨ ਲੈ ਕੇ ਜਾਓ। ਭਜਨ ਆਪਾਂ ਤੋਂ ਨਹੀਂ ਹੁੰਦੇ, ਆਪਾਂ ਨੂੰ ਕੰਮ ਹੀ ਇੰਨੇ ਆ। ਅਸੀਂ ਭਜ ਮੈਂ ਸਾਥੋਂ ਨਹੀਂ ਭਜਨ ਦਾ ਕਈ ਵਾਰ ਧਰਮ ਨਾਲ ਥੋੜ੍ਹਾ ਚਿਰ ਕਰਕੇ ਉਦੋਂ ਬਾਬਾ ਜੀ ਮੈਨੂੰ ਦਵਾਈ ਦੇ ਦਿਓ, ਬਾਬਾ ਜੀ ਮੇਰਾ ਐਂ ਹੋ ਗਿਆ, ਮੁੰਡੇ ਧੌਲਾ ਪਾ ਦਿਓ। ਮੈਂ ਕਿਹਾ ਬੇਲੀਓ, ਸਾਨੂੰ ਵੀ ਨਾ ਤੁਸੀਂ ਰਾਮ ਰਾਮ ਕਰਨ ਦਿਓ, ਕੋਈ ਕੰਮ ਹੀ ਲੋਕਾਂ ਨੂੰ ਇੰਨੇ ਬਾਹਲੇ ਆ। ਇਸ ਕਰਕੇ ਦਸਵੀਂ ਦੇ ਉੱਤੇ ਤੁਸੀਂ ਆਇਆ ਕਰੋ ਤੇ ਤੁਹਾਡੇ ਬੇੜੇ ਪਾਰ ਹੋ ਜਾਣਗੇ। ਮੈਂ ਹੁਣ ਇੱਥੇ ਵਿਸਰਾਮ ਦਿੰਦਾ। ਜਿਹੜੇ ਪਰਮਾਤਮਾ ਦੀ ਸਤੁਤੀ ਕਰਦੇ ਆ ਕੀਰਤਨ ਜਥੇ, ਮੈਂ ਇਹਨਾਂ ਨੂੰ ਵਿਸ਼ੇਸ਼ ਕਰਕੇ ਵਧਾਈ ਦੇਣਾ, ਪਰਮਾਤਮਾ ਦੀ ਸਤੁਤੀ ਕਰਨ ਵਾਲੇ ਬੰਦੇ।